ਦੋਹਰਾ। ਫੈਲ ਕੂਸ ਪਤਸ਼ਾਹ ਕੇ ਸੂਰ ਸਿਕੰਦਰ ਪੂਤ, ਸੰਭਰਾਰ ਇਲਾਜਤ ਨਿਰਖ ਸੀਰਤ ਸੂਰਤ ਸਪੂਤ। ਚਉਪਈ। ਰਾਜ ਸਾਜ ਜਬ ਹੀ ਤਿਨ ਧਰਿਓ, ਪ੍ਰਥਮ ਜੰਗ ਜੰਗਰ ਸੋ ਕਰਿਓ। ਤਾ ਕੋ ਦੇਸ ਛੀਨ ਕਰ ਲੀਨੋ, ਨਾਮ ਸਿਕੰਦਰ ਸ਼ਾਹ ਕੋ ਕੀਨੋ। ਬਹੁਰ ਸ਼ਾਹ ਦਾਰਾ ਕੋ ਮਾਰਿਓ, ਹਿੰਦੁਸਤਾਨ ਕੋ ਬਹੁਰ ਪਧਾਰਿਓ। ਕਨਕ ਬਜਾ ਈਸ਼ਵਰ ਕੋ ਜਿਨਿਓ, ਸਾ ਮਹਿ ਭਇਓ ਤਾਹਿ ਤਿਹ ਚਿਨਿਓ। ਦੋਹਰਾ। ਪ੍ਰਥਮ ਸੁਤਾ ਰੂਮੀਨ ਕੀ ਕੀਓ ਵਿਆਹ ਬਨਾਏ, ਬਹੁਰ ਕਨੌਜ ਕੀ ਸੁਤਾ ਬਰੀ ਮਿਰਦੰਗ ਬਜਾਏ। ਅੜਿਲ। ਬਹੁਰ ਦੇਸ ਨੈਪਾਲ ਪਿਆਨੋ ਤਿਨ ਕੀਓ, ਕਸਤੂਰੀ ਕੇ ਮ੍ਰਿਗਨ ਬਹੁ ਬਿਧ ਗਹਿ ਲਿਓ। ਬਹੁਰ ਬੰਗਾਲਾ ਕੀ ਦਿਸ ਆਪ ਪਧਾਰਿਓ, ਹੋ ਆਨ ਮਿਲਿਓ ਸੋ ਬਚਿਓ ਅਰਿਓ ਤਿਹ ਮਾਰਿਓ। ਜੀਤ ਬੰਗਲਾ ਛਾਜ ਕਰਨ ਪਰ ਧਾਇਓ, ਤਿਨੋ ਜੀਤ ਨਾਗਰ ਪਰ ਅਧਿਕ ਰਸਾਇਓ। ਏਕ ਪਾਦ ਬਹੁ ਹਨੈ ਸੂਰ ਸਾਵਤ ਬਨੇ, ਹੋ ਜੀਤ ਪੂਰਬਹਿ ਕੀਓ ਪਿਆਨੋ ਦਛਨੈ। ਛਪੈ ਛੰਦ। ਚਾਰ ਖੰਡੀਆਂ ਚਾਰ ਚਮਕ ਚਾਂਦੀਆਂ ਸੰਘਾਰਿਓ, ਵਿਦਰਭ ਦੇਸੀਆਂ ਬਾਰੇ ਖੰਡ ਬੁੰਦੇਲ ਦਿਬਾਰਿਓ। ਖੜਗ ਪਾਨ ਗੈ ਖੇਤ ਖੁਨਸ ਖੰਡ ਸਨ ਵਿਹੰਡਿਓ, ਪੁਨ ਮਹਾਰਾਸ਼ਟਰ ਤਿਲੰਗ ਦਰੋੜ ਤਿਲ ਤਿਲ ਕਰ ਖੰਡਿਓ। ਨ੍ਰਿਪ ਸੂਰ ਬੀਰ ਸੁੰਦਰ ਸਰਸ ਮਹੀ ਦਈ ਮਹਿ ਇਸਨ ਗਹਿ, ਦਛਨ ਹੈ ਜੀਤ ਪੱਟਨ ਉਪਟ ਸੋ ਕੀਏ ਧਿਆਨ ਪੁਨ ਪਛਮਹਿ। ਅੜਿਲ। ਬਰਬਰੀਨ ਕੋ ਜੀਤ ਬਾਉ ਸਾਲੀਨ ਬਿਹੰਡਿਓ, ਗਰਭ ਅਰਬ ਕੋ ਦਾਹੇ ਸਰਬ ਦਰਬਿਨ ਕੋ ਦੰਡਿਓ। ਅਰਬ ਖਰਬ ਰਿਪ ਚਰਬ ਜਰਬ ਛਿਨ ਇਕ ਮੈਂ ਮਾਰੇ, ਹੋ ਹਿੰਗੁਲਾਜ ਹਬਸੀ ਹਰੇਵ ਹਲਬੀ ਹਨ ਡਾਰੇ। ਮਗਰਬੀਨ ਕੋ ਜੀਤ ਸਰਬ ਗਰਬਿਨ ਕੋ ਮਾਰਿਓ, ਸਰਬ ਚਰਬੀਅਨ ਚਰਬੇ ਗਰਬ ਗਜਨੀ ਕੋ ਗਾਰਿਓ। ਮਾਲ ਨੇਰ ਮੁਲਤਾਨ ਮਾਲਵਾ ਬਸ ਕੀਓ, ਹੋ ਦੁੰਦੁਭ ਜੀਤ ਪਰਤੀਚੀ ਦਿਸ ਜੈ ਕੋ ਦਿਓ। ਦੋਹਰਾ। ਤੀਨ ਦਿਸ਼ਾ ਕੋ ਜੀਤ ਕੈ ਉੱਤਰ ਕੀਓ ਪਿਆਨ, ਸਭ ਦੇਸੀ ਰਾਜਾਨ ਲੈ ਦੈ ਕੈ ਜੀਤ ਨਿਸ਼ਾਨ। ਦੇਸ ਦੇਸ ਕੇ ਏਸ ਸਭ ਆਪਣੀ ਆਪਣੀ ਸੈਨ, ਜੋਰ ਸਿਕੰਦਰ ਸੇ ਚੜੇ ਸੂਰ ਸਰਸ ਸਭ ਐਨ। ਭੁਜੰਗ ਛੰਦ। ਚੜੇ ਉਤਰਾ ਪੰਥ ਕੇ ਵੀਰ ਭਾਰੇ, ਬਜੇ ਕੋਰ ਬਾਦਿਤਰ ਭੇਰੀ ਨਗਾਰੇ। ਪ੍ਰਿਥੀ ਚਾਲ ਕੀਨੋ ਦਸੋ ਨਾਗ ਭਾਗੇ, ਭਇਓ ਸੋਰ ਭਾਰੋ ਮਹਾਰੁਦਰ ਜਾਗੇ। ਚਉਪਈ। ਪ੍ਰਥਮੈ ਜਾਇ ਬਲਖ ਕੋ ਮਾਰਿਓ, ਸ਼ਹਿਰ ਬੁਖਾਰਾ ਬਹੁਰ ਉਜਾਰਿਓ। ਤਿੱਬਤ ਜਾਇ ਤਲਬ ਕੋ ਦੀਨੋ, ਜੀਤ ਦੇਸ ਆਪਣੇ ਬਸ ਕੀਨੋ। ਅੜਿਲ। ਕਾਸ਼ਮੀਰ ਕਸਕਾਰ ਕਬਜ ਕਾਬਲ ਕੋ ਕੀਨੋ, ਕਸ਼ਟਵਾਰ ਕੁੱਲੂ ਕਲੂਰ ਕੈ ਠਲ ਕਹ ਲੀਨੋ। ਕਾਂਬੋਜ ਕਿਲ ਮਾਖ ਕਠਿਨ ਪਲ ਮੈਂ ਕਟ ਡਾਰੇ, ਹੋ ਕੋਟ ਚੀਨ ਕੇ ਕਟਕ ਹਨੇ ਕਰ ਕੋਪ ਕਰਾਰੇ। ਦੋਹਰਾ। ਬਹੁਰ ਚੀਨ ਮਾ ਚੀਨ ਕੀ ਦਿਸ ਕੋ ਕੀਓ ਪਿਆਨ, ਲੈ ਲੌਂਡੀ ਰਾਜਾ ਮਿਲਿਓ ਸ਼ਾਹ ਸਿਕੰਦਰ ਆਨ। ਜੀਤ ਚੀਨ ਮਾ ਚੀਨ ਕੋ ਬਸ ਕੀਨੀ ਦਿਸ ਚਾਰੇ, ਬਹੁਰ ਸਮੁੰਦ ਮਾਪਨ ਨਿਮਿਤ ਮਨ ਮੈਂ ਕੀਓ ਵਿਚਾਰੇ। ਅੜਿਲ।
ਵੁਲੰਗ ਦੇ ਜੀਅਨ ਜੀਤ ਅੰਗਰੇਜ਼ਨ ਕਉ ਮਾਰਿਓ, ਮਛਲੀ ਬੰਦਰ ਮਾਰ ਬਹੁਰ ਹੁਗਲੀਐ ਉਜਾਰਿਓ। ਕੋਕ ਬੰਦਰ ਕੋ ਜੀਤ ਗੂਆ ਬੰਦਰ ਹੂੰ ਲੀਨੋ, ਹੋ ਹਿਜਲੀ ਬੰਦਰ ਜਾਏ ਵਿਜੈ ਦੁੰਦ ਵਿਕਹਿ ਦੀਨੋ। ਸਾਤ ਸਮੁੰਦਰਨ ਮਾਪ ਪ੍ਰਿਥੀ ਤਲ ਕਉ ਗਇਓ, ਜੀਤ ਰਸਾਤਲ ਸਾਤ ਸਵਰਗ ਕੋ ਮਗ ਲਿਓ। ਇੰਦਰ ਸਾਥ ਹੂੰ ਲਰਿਓ ਅਧਿਕ ਰਿਸ ਠਾਨ ਕੈ, ਹੋ ਬਹੁਰ ਪ੍ਰਿਥੀ ਤਲ ਮਾਝ ਪ੍ਰਗਟਿਓ ਆਨ ਕੈ। ਦੋਹਰਾ। ਲੋਕ ਚੌਦਹੂੰ ਬਸ ਕੀਏ ਜੀਤ ਪ੍ਰਿਥੀ ਸਭ ਲੀਨ, ਬਹੁਰ ਰੂਸ ਕੇ ਦੇਸ ਕੀ ਔਰ ਪਿਆਨੋ ਕੀਨ। ਚੌਪਈ। ਬੀਰਜ ਸੈਣ ਰੂਸ ਕੋ ਰਾਜਾ, ਜਾਤੇ ਮਹਾਰੁਦਰ ਸੋ ਭਾਜਾ। ਜਬ ਤਿਨ ਸੁਨਿਓ ਸਿਕੰਦਰ ਆਇਓ, ਆਨ ਅਗਮਨੈ ਜੁਧ ਮਚਾਇਓ। ਤਹਾਂ ਜੁਧ ਗਾੜੋ ਅਤਿ ਮਾਚਿਓ, ਬਿਨ ਬ੍ਰਿਣ ਏਕ ਸੁਭਟ ਨਹਿ ਬਾਚਿਓ। ਹਾਰ ਪਰੇ ਇਕ ਜਤਨ ਬਨਾਇਓ, ਦੈਤ ਤੋ ਇਕ ਤਾਹਿ ਬੁਲਾਇਓ। ਦੋਹਰਾ। ਕੋਹਨ ਪੋਸਤੀ ਤਨ ਤਰੇ, ਆਵਤ ਭਇਓ ਬਜੰਗ। ਜਾਨਕ ਲਾਹਰ ਦਰਿਆਵ ਤੇ ਨਿਕਸਿਓ ਬਡੋ ਨਿਹੰਗ। ਚਉਪਈ। ਜੋ ਕਬਹੂ ਕਰ ਕੋ ਬਲ ਕਰੈ, ਹਾਥ ਭੈ ਹੀਰਾ ਮਲ ਡਰੈ। ਜਹਾਂ ਕੂਦ ਕਰ ਕੋਪ ਦਿਖਾਵੈ, ਤਉ ਠੌਰ ਕੂਪ ਤਰ ਜਾਵੈ। ਦੋਹਰਾ। ਏਕ ਗਦਾ ਕਰ ਮੈਂ ਤਰੈ, ਔਰ ਨੂੰ ਫਾਂਸੀ ਪ੍ਰਾਸ। ਪਾਂਚ ਸਹਸਰ ਸਵਾਰ ਤੇ ਮਾਰਤ ਤਾ ਕੋ ਤਰਾਸ। ਚਉਪਈ। ਜਾ ਕੋ ਐਚ ਗਦਾ ਕੀ ਮਾਰੈ, ਤਾ ਕੋ ਮੂੰਡ ਫੋਰ ਹੀ ਡਾਰੈ। ਰਿਸ ਭਰਿ ਪਵਨ ਬੇਗ ਜਿਉ ਧਾਵੈ, ਪੱਤਰਨ ਜਿਉ ਛਤਰੀਆਂ ਭਜਾਵੈ। ਭਾਂਤ ਭਾਂਤ ਤਿਨ ਬੀਰ ਖਪਾਏ, ਮੋ ਪਹਿ ਤੇ ਨਹਿ ਜਾਤ ਗਨਾਏ। ਜੋ ਤਿਨ ਕੇ ਨਾਮਨ ਹਿਆ ਤਰੀਐ, ਏਕ ਗ੍ਰੰਥ ਇਨਹੀ ਕੋ ਭਰੀਐ। ਮਤ ਕਰੀ ਤਾਕੇ ਪਰ ਡਾਰਿਓ, ਸੋ ਤਿਨ ਐਚ ਗਦਾ ਸੋ ਮਾਰਿਓ। ਜੋ ਕੋ ਸੁਭਟ ਤਵਨ ਪਰ ਧਾਵੈ, ਏਕ ਚੋਟ ਜਮ ਲੋਕ ਪਠਾਵੈ। ਰਣ ਤੇ ਏਕ ਪੈਗ ਨਹਿ ਭਾਜੈ, ਠਾਢੋ ਵੀਰ ਖੇਤ ਮੈਂ ਗਾਜੈ। ਅਧਿਕ ਰਾਵ ਰਾਜਨ ਕੋ ਮਾਰਿਓ, ਕਾਂਪ ਸਿਕੰਦਰ ਮੰਤਰ ਵਿਚਾਰਿਓ। ਦੋਹਰਾ। ਸ੍ਰੀ ਦਿਨਨਾਥ ਮਤੀ ਤਰਨ ਸ਼ਾਹ ਚੀਨ ਕੇ ਦੀਨ, ਸੋ ਤਾ ਪਰ ਧਾਵਤ ਭਈ ਭੇਸ ਪੁਰਖ ਕੋ ਕੀਨ। ਚਉਪਈ। ਪਹਿਲੇ ਤੀਰ ਤਮਨ ਕੋ ਮਾਰੈ, ਬਰਛਾ ਬਹੁਰ ਕੋਪ ਤਨ ਝਾਰੈ। ਤਮਕ ਤੇਗ ਕੋ ਘਾਇ ਪ੍ਰਹਾਰਿਓ, ਗਿਰਿਓ ਭੂ ਜਾਨ ਹਾਨਿ ਡਾਰਿਓ। ਭੂ ਪਰ ਗਿਰਿਓ ਠਾਢ ਉਠ ਪਇਓ, ਤਾ ਕੋ ਪਕਰ ਕੰਠ ਤੇ ਲਇਓ। ਸੁੰਦਰ ਬਦਨ ਅਧਿਕ ਤੇ ਚੀਨੋ, ਮਾਰਨਾ ਦਈ ਰਾਖ ਤੇ ਲੀਨੋ। ਤਾ ਕਾ ਪਕਰ ਰੂਸੀਅਨ ਦਇਓ, ਆਪ ਉਦਤ ਰਣ ਕੋ ਪੁਨ ਪਇਓ। ਭਾਂਤ ਭਾਂਤ ਅਰਿ ਅਮਿਤ ਸੰਘਾਰੈ, ਜਨ ਦਰੁਮ ਪਵਨ ਪ੍ਰਚੰਡ ਉਖਾਰੈ। ਸਵਈਆ। ਕਾਤੀ ਕਿਰਪਾਨ ਕਸੇ ਕਟ ਮੈਂ, ਭਟ ਭਾਰੀ ਭੁਜਾਨ ਕੋ ਭਾਰ ਭਰੇ ਹੈ। ਭੂਤ ਭਵਿਖਿਆ ਭਵਾਨ ਸਦਾ, ਕਬਹੂ ਰਨ ਮੰਡਲ ਤੇ ਨਾ ਟਰੇ ਹੈ। ਪੀਰ ਪਰੇ ਨਹਿ ਪੀਰ ਪੇ ਭੂਪਤ, ਲੈ ਲੈ ਭਲਾ ਭਲੀ ਭਾਂਤ ਅਰੇ ਹੈ। ਤੇ ਇਨ ਬੀਰ ਮਹਾਰਣ ਤੀਰ, ਸੋ ਹਾਂਕ ਹਜ਼ਾਰ ਅਨੇਕ ਹਰੇ ਹੈ। ਚਉਪਈ। ਤਬ ਹੀ ਸ਼ਾਹ ਸਿਕੰਦਰ ਡਰਿਓ, ਬੋਲ ਅਰਸਤੂ ਮੰਤਰ ਵਿਚਰਿਓ। ਬਲੀ ਨਾਸ ਕੋ ਬੋਲ ਪਠਾਇਓ, ਚਿਤ ਮੈਂ ਅਧਿਕ ਤਰਾਸ ਉਪਜਾਇਓ। ਅੜਿਲ। ਜੋ ਤੁਮ ਹਮਕੋ ਕਹੋ ਤੋ ਹਿਆਂ ਤੈ ਭਾਜੀਐ, ਰੂਸ ਸ਼ਹਿਰ ਕੇ ਭੀਤਰ ਜਾਇ ਬਿਰਾਜੀਐ। ਗੋਲ ਬਿਆਬਾਨੀ ਸਭ ਹੀ ਕਉ ਮਾਰ ਹੈ, ਉਹ ਕਾਟ ਕਾਟ ਮੂੰਡਨ ਕੇ ਕੋਟ ਉਸਾਰ ਹੈ। ਦੋਹਰਾ। ਬਲੀ ਨਾਸ ਜੋਤਕ ਬਿਖੈ ਅਧਿਕ ਹੁਤੋ ਪ੍ਰਬੀਨ, ਧੀਰਜ ਦਿਆ ਸਿਕੰਦਰ ਹੈ ਵਿਜੈ ਆਪਣੀ ਚੀਨ। ਚਉਪਈ। ਬਲੀ ਨਾਸ ਹਜਰਤ ਉਚਾਰੋ, ਤੁਮਹੂ ਆਪ ਕਮੰਧੈ ਡਾਰੋ। ਤੁਮਰੇ ਬਿਨਾ ਜੀਤ ਨਹਿ ਹੋਈ, ਅਮਿਤ ਸੁਭਟ ਧਾਵਹਿ ਮਿਲ ਕੋਈ। ਦੋਹਰਾ। ਸੁਨਤ ਸਿਕੰਦਰ ਏ ਬਚਨ ਕਰਿਓ ਤੈ ਸੋਈ ਕਾਮ, ਕਮੰਦ ਡਾਰ ਤਾ ਕੋ ਗਰੇ ਬਾਂਧ ਲਿਆਇਓ ਧਾਮ। ਅੜਿਲ। ਭੋਜਨ ਛਾਇ ਭਲੀ ਬਿਧ ਤਾਹੇ ਖੁਆਇਓ, ਬੰਧਨ ਤਾ ਕੇ ਕਾਟ ਭਲੇ ਬੈਠਾਇਓ। ਛੂਟਤ ਬੰਧਨ ਭੱਜਿਓ ਤਹਾਂ ਹੀ ਕੋ ਗਇਓ, ਹੋ ਆਨ ਲੌਂਡੀ ਹੈ ਬਹੁਰ ਸਿਕੰਦਰ ਕੋ ਦਇਓ। ਦੋਹਰਾ। ਤਾ ਕੋ ਰੂਪ ਬਿਲੋਕ ਕੈ ਹਜਰਤ ਰਹਿਓ ਲੁਭਾਏ, ਲੈ ਆਪਣੀ ਇਸਤਰੀ ਕਰੀ ਢੋਲ ਮਿਰਦੰਗ ਬਜਾਏ। ਬਹੁਰ ਜਹਾਂ ਅੰਮ੍ਰਿਤ ਸੁਨਿਓ ਗਇਓ ਤਵਨ ਕੀ ਓਰ, ਕਰ ਇਸਤਰੀ ਚੇਰੀ ਲਈ ਔਰ ਬੇਗਮਨ ਛੋਰੇ। ਚਉਪਈ। ਜੋ ਤ੍ਰਿਏ ਰੈਨ ਕੋ ਸੇ ਸੁਹਾਵੈ, ਦਿਵਸ ਬੈਰੀਅਨ ਖੜਕ ਬਜਾਵੈ। ਐਸੀ ਤਰਨ ਕਰਨ ਜੋ ਪਰੀ, ਤਿਹ ਤਜ ਔਰ ਕਵਨ ਚਿਤ ਕਰੀ। ਭਾਂਤ ਭਾਂਤ ਤਾਸੁ ਰਤਿ ਠਾਨੀ, ਚੇਰੀ ਤੇ ਬੇਗਮ ਕਰ ਜਾਨੀ। ਤਾ ਕਉ ਸੰਗ ਆਪਣੇ ਲਇਓ, ਆਬਿ ਹਯਾਤ ਸੁਨਿਓ ਤਹ ਗਇਓ। ਦੋਹਰਾ। ਜਹ ਤਾ ਕੋ ਚਸ਼ਮਾ ਹੁਤੋ ਤਹੀ ਪਹੁੰਚੋ ਜਾਏ, ਮਕਰ ਕੁੰਟ ਜਹ ਡਾਰੀਐ ਮਛਲੀ ਹੋਏ ਬਨਾਏ। ਚਉਪਈ। ਇੰਦਰ ਦੇਵਤਾ ਮੰਤਰ ਬਤਾਇਓ, ਅੰਮ੍ਰਿਤ ਸ਼ਾਹ ਸਿਕੰਦਰ ਪਾਇਓ। ਅਜਰ ਅਮਰ ਮਨੁਖੈ ਜੋ ਹੋਵੈ ਹੈ, ਜੀਤ ਸੋ ਲੋਕ ਚੌਦਹੂੰ ਲੈ ਹੈ। ਦੋਹਰਾ। ਤਾਤੇ ਜਾ ਕੋ ਕੀਜੀਐ ਕਛ ਉਪਚਾਰ ਬਨਾਏ, ਜਿਤਿਓ ਜਰਾ ਤਨ ਜੜ ਰਹੈ ਅੰਮ੍ਰਿਤ ਪੀਓ ਨ ਜਾਏ। ਅੜਿਲ। ਰੰਭਾ ਨਾਮ ਅਪਛਰਾ ਦਈ ਪਠਾਇ ਕੈ, ਬਿਰਧ ਰੂਪ ਖਗ ਕੋ ਧਰ ਬੈਠੀ ਆਏ ਕੈ। ਏਕ ਪੰਖ ਤਨ ਰਹਿਓ ਨ ਤਾਕੋ ਜਾਨੀਐ, ਹੋ ਜਾਤ ਨਾ ਲਹਿਓ ਨਾ ਜਾਏ ਘ੍ਰਿਣਾ ਜੀ ਠਾਨੀਐ। ਦੋਹਰਾ। ਜਬੈ ਸਿਕੰਦਰ ਅੰਮ੍ਰਿਤ ਕੋ ਪੀਵਨ ਲਗਿਓ ਬਨਾਏ, ਗਲਤ ਅੰਗ ਪੰਛੀ ਤਵੈ ਨਿਰਖ ਉਠਿਓ ਮੁਸਕਾਏ। ਚਉਪਈ। ਪੂਛਿਓ ਤਾਹਿ ਪੰਛੀਐ ਜਾਈ, ਕਿਉ ਤੈ ਹਸਿਓ ਹੇਰ ਮੋਹਿ ਭਾਈ। ਸਗਲ ਬ੍ਰਿਥਾ ਬਹੁ ਮੋਹਿ ਬਤਈਐ, ਹਮਰੇ ਚਿਤ ਕੋ ਤਾਪ ਮਿਟਈਐ। ਪੰਛੀ ਬਾਜ। ਦੋਹਰਾ। ਪਛ ਏਕ ਤਨ ਨਾ ਰਹਿਓ ਰਕਤ ਨਾ ਰਹਿਓ ਸਰੀਰ, ਤਨ ਨਾ ਛੁਟਤ ਦੁਖ ਸੋ ਜੀਅਤ ਜਬ ਤੇ ਪੀਓ ਕੁਨੀਰ। ਚਉਪਈ। ਭਲਾ ਭਇਓ ਅੰਮ੍ਰਿਤ ਯਾ ਪੀ ਹੈ, ਹਮਰੀ ਭਾਂਤ ਬਹੁਤ ਦਿਨ ਜੀ ਹੈ। ਸੁਨੇ ਬਚਨ ਸਿਕੰਦਰ ਡਰਿਓ, ਪੀਅਤ ਹੁਤੋ ਮਦ ਪਾਨ ਨ ਕਰਿਓ। ਦੋਹਰਾ। ਅਛਲ ਛੈਲ ਛੈਲੀ ਛਲਿਓ ਇਹ ਚਰਿੱਤਰ ਕੇ ਸੰਗ, ਸੋ ਕਵਿ ਕਾਲ ਤਬ ਹੀ ਭਇਓ ਪੂਰਨ ਕਥਾ ਪ੍ਰਸੰਗ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਦੋ ਸੌ ਸਤਰਾਂ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।